दुखों का कुछ रिश्ता है गहरा, बहुत बार मुश्किल ख़त्म होते ही सांसें थम जाती है। ਅਸੀਂ ਬਹੁਤ ਵਾਰ ਸੁਣਦੇ ਹਾਂ ਕਿ ਕੋਈ ਇਨਸਾਨ ਸਾਰੀ ਜ਼ਿੰਦਗੀ ਸੰਘਰਸ਼ ਕਰਦਾ ਰਹਿੰਦਾ ਹੈ, ਦੁੱਖਾਂ ਨਾਲ ਲੜਦਾ ਰਹਿੰਦਾ ਹੈ ਔਰ ਜਦੋਂ ਉਹਨਾਂ ਦੁੱਖਾਂ ਦਾ, ਉਹਨਾਂ ਪਰੇਸ਼ਾਨੀਆਂ ਦਾ ਅੰਤ ਆਉਂਦਾ ਹੈ, ਉਸ ਬੰਦੇ ਦਾ ਵੀ ਇਸ ਦੁਨੀਆ ਤੋਂ ਜਾਣ ਦਾ ਟਾਈਮ ਆ ਜਾਂਦਾ ਹੈ। ਅਤੇ ਬਾਅਦ ਵਿੱਚ ਅਕਸਰ ਸਾਰੇ ਇਹੀ ਕਹਿੰਦੇ ਨੇ ਕਿ ਹੁਣ ਤਾਂ ਇਹਦੇ ਸੁੱਖ ਲੈਣ ਦਾ ਟਾਈਮ ਸੀ, ਪਰ ਦੁੱਖਾਂ ਪਰੇਸ਼ਾਨੀਆਂ ਦਾ ਜੀਵਨ ਨਾਲ ਬਹੁਤ ਗੂੜ੍ਹਾ ਰਿਸ਼ਤਾ ਹੁੰਦਾ ਹੈ। ਜਦੋਂ ਤੱਕ ਜ਼ਿੰਦਗੀ ਚੱਲਦੀ ਹੈ, ਪਰੇਸ਼ਾਨੀਆਂ ਚੱਲਦੀਆਂ ਹੀ ਰਹਿੰਦੀਆਂ ਨੇ। ਪਰ ਸੋਚਣ ਵਾਲੀ ਗੱਲ ਹੈ ਕਿ ਫਿਰ ਇਨਸਾਨ ਦੇ ਸੁੱਖ ਲੈਣ ਦਾ ਟਾਈਮ ਹੈ ਕਿਹੜਾ? ਇਹਦਾ ਜਵਾਬ ਸਵਾਮੀ ਰਾਮਾਨੰਦ, ਜੋ ਕਿ ਇੰਡੀਆ ਦੇ ਬਹੁਤ ਪਹੁੰਚੇ ਹੋਏ ਯੋਗੀ ਹੋਏ ਨੇ, ਉਹਨਾਂ ਨੇ ਬਹੁਤ ਖੂਬਸੂਰਤੀ ਨਾਲ ਦਿੱਤਾ ਹੈ। ਉਹ ਕਹਿੰਦੇ ਨੇ ਕਿ ਕਿਸੇ ਵੀ ਇਨਸਾਨ ਦਾ ਜੋ ਸਮਾਂ ਤੰਦਰੁਸਤੀ ਨਾਲ ਹੱਸਦੇ ਖੇਡਦੇ ਉਹਦੇ ਪਰਿਵਾਰ 'ਚ ਬੀਤ ਜਾਂਦਾ ਹੈ, ਜੋ ਸਮਾਂ ਉਹਦਾ ਭਗਤੀ ਕਰਦਿਆਂ, ਮੈਡੀਟੇਸ਼ਨ ਕਰਦਿਆਂ, ਆਪਣੇ ਅੰਗਾਂ ਨਾਲ ਤੁਰਦੇ ਫਿਰਦਿਆਂ, ਆਪਣੀ ਮਰਜ਼ੀ ਨਾਲ ਘੁੰਮਦੇ ਫਿਰਦਿਆਂ ਨਿਕਲ ਜਾਂਦਾ ਹੈ, ਬਸ ਉਹੀ ਟਾਈਮ ਉਹਦੇ ਸੁੱਖ ਦਾ ਹੁੰਦਾ। ਬਾਕੀ ਪਰੇਸ਼ਾਨੀਆਂ ਨਾਲ ਨਾਲ ਚੱਲਦੀਆਂ ਰਹਿੰਦੀਆਂ ਨੇ ਔਰ ਚੱਲਦੀਆਂ ਰਹਿਣਗੀਆਂ।